ਕਹਿੰਦੇ ਲਗਜ਼ਰੀ ਬੱਸ ਵਾਲੇ ਵੱਲ ਵੇਖ। ਬੱਸ ਵਾਲਾ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਜਿਹੜੇ ਰੋਡ ਤੇ ਭਰ ਕੇ ਚੱਲ ਰਹੀ ਹੈ, ਜਿਹਦੇ ਵਿੱਚ ਫ੍ਰੀ ਬੀਬੀਆਂ ਬਹਿੰਦੀਆਂ, ਉਹਦੇ ਵੱਲ ਵੇਖ। ਉਹ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਲਗਜ਼ਰੀ ਕਾਰਾਂ ਵੱਲ ਵੇਖ। ਲਗਜ਼ਰੀ ਕਾਰ ਵਾਲਾ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਆਮ ਕਾਰ ਵੱਲ ਵੇਖ। ਆਮ ਕਾਰ ਵਾਲਾ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਤੂੰ ਮੋਟਰਸਾਈਕਲ ਵਾਲੇ ਵੱਲ। ਮੋਟਰਸਾਈਕਲ ਵਾਲਾ ਕਹਿੰਦਾ, ਮੈਂ ਕਿਹਦੇ ਵੱਲ? ਕਹਿੰਦੇ ਸਾਈਕਲ ਵਾਲੇ ਵੱਲ ਵੇਖ। ਸਾਈਕਲ ਵਾਲਾ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਪੈਦਲ ਵਾਲੇ ਵੱਲ ਵੇਖ। ਹੁਣ ਪੈਦਲ ਵਾਲਾ ਕਹਿੰਦਾ, ਹਜ਼ੂਰ, ਮੈਂ ਕਿਹਦੇ ਵੱਲ ਵੇਖਾਂ? ਕਹਿੰਦਾ ਜਿਹੜਾ ਸਟ੍ਰੈਚਰ ਤੇ ਲੰਮਾ ਪਿਆ, ਬਿਮਾਰ ਹੋਇਆ, ਉਹਦੇ ਵੱਲ ਵੇਖ। ਬਿਮਾਰ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਜਿਹਦੇ ਆਕਸੀਜਨ ਲੱਗੀ ਹੋਈ ਆ, ਉਹਦੇ ਵੱਲ ਵੇਖ। ਆਕਸੀਜਨ ਵਾਲਾ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਓਏ ਕਹਿੰਦਾ ਜਿਹੜਾ ਦੁਨੀਆ ਨੂੰ ਅਲਵਿਦਾ ਕਹਿ ਗਿਆ, ਉਹਦੇ ਵੱਲ ਵੇਖ। ਅਲਵਿਦਾ ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦਾ ਜਿਹਦੀ ਲਾਸ਼ ਬਰਫ਼ 'ਚ ਲੱਗੀ ਹੋਈ ਆ, ਉਹਦੇ ਵੱਲ ਵੇਖ। ਬਰਫ਼ ਵਾਲਾ ਕਹਿੰਦਾ, ਮੈਂ ਹਜ਼ੂਰ ਕਿਹਦੇ ਵੱਲ ਵੇਖਾਂ? ਕਹਿੰਦਾ ਜਿਹੜਾ ਇਸ ਵੇਲੇ ਲੱਕੜਾਂ ਤੇ ਪਿਆ, ਉਹਦੇ ਵੱਲ ਵੇਖ, ਜਿਹਨੂੰ ਜਲਾਉਣ ਦੀਆਂ ਤਿਆਰੀਆਂ ਹੋ ਰਹੀਆਂ। ਤੇ ਲੱਕੜਾਂ ਤੇ ਪਿਆ ਉਹ ਲਾਸ਼ ਕਹਿੰਦੀ ਹੈ, ਹਜ਼ੂਰ, ਮੈਂ ਕਿਹਦੇ ਵੱਲ ਵੇਖਾਂ? ਕਹਿੰਦਾ ਜਿਹੜਾ ਤੇਰੇ ਤੋਂ ਪਹਿਲੇ ਖਾਕ ਹੋ ਗਿਆ, ਉਹਦੇ ਵੱਲ ਵੇਖ। ਬੀਬੀ, ਇਹਨਾਂ ਨੂੰ ਰੱਬ ਪਤਾ ਕਦੋਂ ਚੇਤੇ ਆਉਣਾ ਹੈ। ਇਹ ਜਿੰਨੇ ਨੌਜਵਾਨ ਆ ਨਾ, ਇਹ ਮੇਰੀ ਗੱਲ ਦਾ ਗੁੱਸਾ ਜ਼ਰੂਰ ਕਰਨਗੇ। ਜਦੋਂ ਇਹਨਾਂ ਕੋਲ ਮੋਟਰਸਾਈਕਲ ਹੁੰਦਾ ਨਾ, ਇਹਨਾਂ ਦੀ ਰੇਸ ਪਤਾ ਕੀ ਕਹਿੰਦੀ ਹੈ? ਭਾਵੇਂ ਗੁੱਸਾ ਕਰੀ ਜਾਣ, ਕਰੀ ਜਾਣ, ਕਿਸੇ ਦੀ ਧੀ ਭੈਣ ਨੂੰ ਦੇਖ ਕੇ ਇਹਨਾਂ ਦਾ ਸਰੀਰ ਐ ਹੋ ਜਾਂਦਾ ਕਿ ਪਤਾ ਨਹੀਂ ਮੈਂ ਹੀ ਦੁਨੀਆ ਤੇ ਜੱਚ ਰਿਹਾ। ਓਏ ਨੌਜਵਾਨੋ, ਗੱਲ ਸੁਣ ਲਿਓ, ਗੱਲ ਕੌੜੀ ਹੈ ਪਰ ਸੱਚੀ ਹੈ। ਅੱਜ ਤੇ ਕਿਸੇ ਦੀ ਧੀ ਭੈਣ ਨੂੰ ਦੇਖ ਕੇ ਚੌੜਾ ਹੋ ਕੇ ਲੰਘਦਾ, ਜਿੱਦਣ ਤੇਰੀ ਧੀ ਨੂੰ ਦੇਖ ਕੇ ਕੋਈ ਚੌੜਾ ਹੋ ਕੇ ਲੰਘੂਗਾ ਨਾ, ਸਵਾਦ ਤੇ ਉਦਣ ਆਊਗਾ ਬਾਬਾ ਤੈਨੂੰ ਦੇਖਣ ਦਾ, ਸਵਾਦ ਉਦਣ ਆਊਗਾ। ਪਰ ਯਾਦ ਰੱਖਿਓ, ਯਾਦ ਰੱਖਿਓ, ਤੁਹਾਨੂੰ ਰੱਬ ਪਤਾ ਕਦੋਂ ਚੇਤੇ ਆਉਣਾ ਹੈ। ਕਹਿੰਦੇ ਖੁੱਲ੍ਹੀ ਜਿਹੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਖੁੱਲ੍ਹੀ ਜਿਹੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਲੱਖ ਲੋਕਾਂ ਨੇ ਆਵਾਜ਼ਾਂ ਮਾਰਨੀਆਂ, ਬੰਦਾ ਡੈੱਡ ਹੋਊਗਾ। ਲੱਖ ਲੋਕਾਂ ਨੇ ਆਵਾਜ਼ਾਂ ਮਾਰਨੀਆਂ, ਬੰਦਾ ਡੈੱਡ ਹੋਊਗਾ। ਓਏ ਰੱਬ ਉਦੋਂ ਚੇਤੇ ਆਊਗਾ ਜਦੋਂ ਤੇਰਾ ਲੱਕੜਾਂ ਦਾ ਬੈੱਡ ਹੋਊਗਾ। ਰੱਬ ਜਦੋਂ ਉਦੋਂ ਚੇਤੇ ਆਊ ਜਦੋਂ ਲੱਕੜਾਂ ਦਾ ਬੈੱਡ ਹੋਊਗਾ। ਭਲਿਆ ਲੋਕਾ, ਉਦਣ ਤੇਰੀ ਈਗੋ, ਤੇਰੀ ਮੈਂ, ਤੇਰਾ ਹੰਕਾਰ ਉਹ ਲੱਕੜਾਂ ਦੇ ਵਿੱਚ ਚਿਣਿਆ ਜਾਊਗਾ। ਜੇਕਰ ਕਿਸੇ ਨੂੰ ਹੰਕਾਰ ਆ ਜਾਵੇ, ਯਾਦ ਰੱਖਿਓ, ਆਪਣੇ ਪਿੰਡ ਦੇ ਕਿਸੇ ਵੱਡੇ ਜ਼ਿਮੀਂਦਾਰ ਨੂੰ, ਕਿਸੇ ਸ਼ਾਹੂਕਾਰ ਨੂੰ ਦੇਖ ਲਿਓ, ਜਿਹੜੇ ਉਹਨਾਂ ਦੇ ਬਜ਼ੁਰਗ ਸੀ, ਉਹ ਮਿੱਟੀ 'ਚ ਮਿੱਟੀ ਹੋ ਗਏ। ਬਾਬਾ, ਉਹਨਾਂ ਨੂੰ ਪੁੱਛ ਕੇ ਦੇਖਿਓ, ਹੰਕਾਰ ਕਿੱਥੇ ਰੋਲ ਕੇ ਰੱਖਤਾ ਉਹਨਾਂ ਨੇ। ਇਸ ਕਰਕੇ ਹੁਸਨ ਦਾ, ਜਵਾਨੀ ਦਾ, ਸ਼ੋਹਰਤ ਦਾ, ਦੌਲਤ ਦਾ, ਮਾਇਆ ਦਾ, ਉੱਚੇ ਅਹੁਦੇ ਦਾ, ਪਹੁੰਚ ਦਾ ਜ਼ਿੰਦਗੀ 'ਚ ਮਾਣ ਨਾ ਕਰਿਓ। ਇਹ ਲੈਣ ਲਈ ਤੇ ਬੜਾ ਕੁਝ ਸਮਾਂ ਲਾ ਦਿੰਦੇ ਆ, ਪਰ ਖੋਹਣ ਲਈ ਉਹ ਮੇਰਾ ਮੁਰਸ਼ਿਦ ਇੱਕ ਪਲ ਲਾਉਂਦਾ। ਯਾਦ ਰੱਖੀਂ ਬਾਬਾ।